ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦਾ ਜਨਮ ਸੋਲਾਂ ਸੌ ਨੜਿਨਵੇਂ ਤੋਂ ਲੈ ਕੇ ਅੱਜ ਤੱਕ ਕਰੀਬ ਸਵਾ ਤਿੰਨ ਸੌ ਸਾਲ ਦਾ ਇਤਿਹਾਸ ਹੈ। ਸਵਾ ਤਿੰਨ ਸੌ ਸਾਲ ਦੇ ਇਤਿਹਾਸ ਦੇ ਅੰਦਰ ਬਹੁਤ ਸਾਰੀਆਂ ਉਤਰਾਈਆਂ ਤੇ ਚੜ੍ਹਾਈਆਂ ਆਈਆਂ। ਇੱਕ ਗੱਲ ਪੱਕੀ ਰਹੀ ਕਿ ਖਾਲਸਾ ਹਮੇਸ਼ਾ ਜ਼ਬਰ ਤੇ ਜ਼ੁਲਮ ਦੇ ਖਿਲਾਫ ਟਕਰਾਉਂਦਾ ਰਿਹਾ, ਵੱਡੀਆਂ ਵੱਡੀਆਂ ਸਲਤਨਤਾਂ ਦੇ ਨਾਲ ਟੱਕਰ ਲੈਂਦਾ ਰਿਹਾ, ਜਿੱਤ ਯਕੀਨ ਬਣਦੀ ਰਹੀ ਤੇ ਇਤਿਹਾਸ ਦੇ ਵਿੱਚ ਆਪਣਾ ਨਾਂ ਜਿਹੜਾ ਬੁਲੰਦ ਕਰਦਾ ਰਿਹਾ। ਤੇ ਇੱਕ ਇਹਦੇ ਵਿੱਚ ਇਹ ਵੀ ਗੱਲ ਆਈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ, ਕਿਉਂ ਗਿਆ, ਸੂਰਜ ਅਸਤ ਕਿਉਂ ਹੋਇਆ, ਇਸ ਗੱਲ ਦਾ ਸਾਡੇ ਮਨ ਦੇ ਅੰਦਰ ਇੱਕ ਮਲਾਲ ਵੀ ਰਿਹਾ। ਹੋਰ ਵੀ ਸਮੇਂ-ਸਮੇਂ ਨਾਲ ਬਹੁਤ ਸਾਰੀਆਂ ਸਾਡੀਆਂ ਜਿਹੜੀਆਂ ਮੁਹਿੰਮਾਂ ਸੀ, ਉਹਨਾਂ ਸਮਿਆਂ ਦੇ ਵਿੱਚ ਕੁਝ ਸਿਆਣੇ ਲੋਕਾਂ ਨੇ ਇੱਕ ਕਹਾਵਤ ਕਹੀ ਸੀ, ਜਿਹੜੀ ਕਿ ਆਮ ਜਿਹੜੀ ਇਹ ਸੁਣੀ ਜਾਂਦੀ ਆ ਤੇ ਕਹੀ ਜਾਂਦੀ ਆ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਅੱਜ ਫੇਰ ਇਹ ਜਿਹੜੀ ਕਹਾਵਤ ਹੈ ਅੱਜ ਸਾਡੇ ਸਾਹਮਣੇ ਇਹ ਜਿਹੜੀ ਕੰਧ 'ਤੇ ਲਿਖੀ ਦਿਖਾਈ ਦਿੰਦੀ ਹੈ। ਭਾਵੇਂ ਕਿ ਪਿਛਲੇ ਸਮੇਂ ਦੇ ਅੰਦਰ ਸਾਡੇ 'ਤੇ ਕਈ ਤਰ੍ਹਾਂ ਦੀਆਂ ਗੱਲਾਂ ਆਈਆਂ, ਅਸੀਂ ਕੋਈ ਗੱਠਜੋੜ ਕੀਤੇ, ਭਾਵੇਂ ਕਿ ਉਹ ਗੱਠਜੋੜਾਂ ਦੇ ਵਿੱਚੋਂ ਅਸੀਂ ਕੌਮ ਦੇ ਲਈ ਮਸਲੇ, ਧਰਮ ਦੇ ਲਈ ਤੇ Punjab ਦੇ ਹਿੱਤਾਂ ਲਈ ਤੇ ਹੱਕਾਂ ਲਈ ਤੇ Punjab ਦੀ ਆਰਥਿਕਤਾ ਲਈ ਅਸੀਂ ਉਹਦੇ ਵਿੱਚ ਬਹੁਤ ਕੁਝ ਕਮਾਇਆ ਹੋਊਗਾ, ਪਰ ਹੁਣ ਜਿਹੜੀ ਅੱਜ ਗੱਲ ਸਾਹਮਣੇ ਆਈ ਹੈ ਇਹਦੇ ਵਿੱਚ ਪੰਥ ਦੀ ਗੱਲ, ਸਾਡੀ ਰੂਹ ਨਾਲ ਜੁੜਿਆ ਸਾਡਾ ਜਿਹੜਾ ਬੰਦੀ ਸਿੰਘਾਂ ਦਾ ਵਰਗ ਹੈ, ਸਾਡੀ ਜਿਹੜੀ ਜਿਹੜੀ ਕਿਸਾਨੀ ਹੈ, ਜੇ ਮੈਂ ਕਹਿ ਲਵਾਂ ਕਿ ਅੱਜ ਦੇ ਸਮੇਂ 'ਚ ਜੇ ਸਭ ਤੋਂ ਵੱਡਾ ਕਿਸਾਨੀ ਜਥੇਬੰਦੀ ਹੈ ਤਾਂ ਉਹ ਅਕਾਲੀ ਦਲ ਹੈ। ਇਹ ਸਾਰੇ ਮਸਲੇ ਅੱਜ ਸਾਡੇ ਵਾਸਤੇ ਇੱਕ ਸਵਾਲ ਬਣ ਕੇ ਚੱਲ ਰਹੇ ਨੇ। Punjab ਦਾ ਆਵਾਮ ਇਹ ਸਵਾਲ ਪੁੱਛਦਾ ਤੇ ਜਦੋਂ Punjab ਦਾ ਆਵਾਮ ਪੁੱਛਦਾ ਤਾਂ ਫਿਰ ਅਕਾਲੀ ਦਲ ਉਸ ਨੂੰ ਆਪਣਾ ਸਮਝਦਾ। ਸੋ ਅੱਜ ਅਸੀਂ ਇਹ ਗੱਲ ਕਹਿ ਦਈਏ ਕਿ ਜਿਹੜਾ Punjab ਪੰਜਾਬੀਆਂ ਦਾ ਤੇ Punjab ਅਕਾਲੀਆਂ ਦਾ, ਵਾਕਈ ਇਸ ਵਿੱਚ ਕੋਈ ਸ਼ੱਕ ਨਹੀਂ। ਇੱਕ ਸਿਆਣੇ ਬਜ਼ੁਰਗ ਨੇ ਮੈਨੂੰ ਇਹ ਗੱਲ ਕਹੀ, ਮੈਨੂੰ ਬੜੀ ਚੰਗੀ ਲੱਗੀ, ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਹਨੇ ਕਿਹਾ ਕਿ ਜਿਹੜਾ ਅੱਜ ਫੈਸਲਾ ਸਰਦਾਰ Sukhbir Singh Badal ਨੇ ਲਿਆ, ਭਾਵੇਂ ਕਿ ਕੋਰ ਕਮੇਟੀ ਦੇ ਵਿੱਚ ਵਿਚਾਰਿਆ ਗਿਆ, ਪਰ ਇਹਦਾ ਸਿਹਰਾ ਸਾਨੂੰ ਬੰਨ੍ਹਣਾ ਚਾਹੀਦਾ ਤੇ ਹੈ ਵੀ ਹੈ ਕਿ ਸਰਦਾਰ Sukhbir Singh Badal ਨੇ ਜਿਹੜੇ ਅੱਜ ਡਟ ਕੇ ਪੰਥ ਦੇ ਲਈ, Punjab ਦੇ ਲਈ, ਬੰਦੀ ਸਿੰਘਾਂ ਦੇ ਲਈ, ਸਿੱਖੀ ਦੇ ਵਾਸਤੇ ਜਿਹੜੇ ਫੈਸਲੇ ਲਏ ਆ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਤੇ ਇੱਕ ਮਾਇਨੇ ਰੱਖਦੇ ਆ। ਸੋ ਉਹਨੇ ਬਜ਼ੁਰਗ ਨੇ ਇਹ ਗੱਲ ਕਹੀ, ਮੈਂ ਉਸ ਦੀ ਗੱਲ ਦੇ ਵਿੱਚ ਹੰਗਾਰਾ ਵੀ ਭਰਿਆ ਕਿ ਉਹ ਕਹਿੰਦਾ ਦੇਰ ਆਏ ਦਰੁਸਤ ਆਏ। ਮੈਂ ਕਿਹਾ ਵੀ ਫਿਰ ਵੀ ਠੀਕ ਆ, ਚਾਹੇ ਦੇਰ ਬਾਅਦ ਆ ਗਿਆ। ਅੱਜ ਦੇ ਇਸ ਮੈਂ ਉਹ ਬਜ਼ੁਰਗ ਨਾਲ ਗੱਲ ਕਰ ਰਿਹਾ ਸੀ ਤੇ ਮੈਂ ਕਿਹਾ ਵੀ ਬੜੀ ਗੱਲ ਠੀਕ ਹੈ, ਅੱਜ ਦਾ ਜਿਹੜਾ Punjab ਹੈ, ਅੱਜ ਦੀਆਂ ਸੱਥਾਂ 'ਚ ਬੈਠਾ ਜਿਹੜਾ Punjab ਹੈ, ਉਹ ਇਸ ਗੱਲ ਲਈ ਹੰਗਾਰਾ ਭਰਦਾ ਤੇ ਮੈਨੂੰ ਲੱਗਦਾ ਇੱਕ ਚੰਗਾ ਸਮਾਂ। ਤੇ ਇਹਨੂੰ ਮੈਂ ਇਕੱਲੀ ਸਿਆਸੀ ਗੋਟੀਆਂ ਜਾਂ ਵੋਟਾਂ ਦੇ ਨਾਲ ਨਾ ਤੋਲਾਂ, ਇਹਦੀ ਬਹੁਤ ਵੱਡੀ ਜ਼ਰੂਰਤ ਹੈ, ਕਿਉਂਕਿ Punjab ਆਪਣੇ ਆਪ ਦੇ ਵਿੱਚ ਇੱਕ ਦੇਸ਼ ਹੈ, Punjab ਆਪਣੇ ਆਪ ਦੇ ਵਿੱਚ ਇੱਕ ਸੰਸਕ੍ਰਿਤੀ ਹੈ, Punjab ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਹੈ, Punjab ਆਪਣੇ ਆਪ ਦੇ ਵਿੱਚ ਇੱਕ ਬੋਲੀ ਹੈ। ਤੇ ਜੇ ਅੱਜ Punjab ਦੇ ਲੋਕ ਜਿਹੜੇ ਆ ਇਸ Punjab ਨੂੰ ਬਚਾਉਣ ਦੇ ਲਈ ਲਏ ਫੈਸਲਿਆਂ ਤੇ ਅਕਾਲੀ ਦਲ ਦੇ ਇੱਕ ਸੌ ਤਿੰਨ ਸਾਲਾ ਇਤਿਹਾਸ, ਮਾਣਮੱਤੇ ਇਤਿਹਾਸ ਨੂੰ ਸਮਝਦੇ ਨਹੀਂ, ਪੜ੍ਹਦੇ ਨਹੀਂ ਤੇ ਅੱਜ ਇਹਦੇ 'ਚ ਹੁੰਗਾਰਾ ਨਹੀਂ ਭਰਦੇ, ਤਾਂ ਮੈਨੂੰ ਲੱਗਦਾ ਕਿ ਇਹ ਪਹਿਲੇ ਉਸ ਵਾਕਿਆ ਦੇ ਨਾਲ ਗੱਲ ਹੋਊਗੀ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਅੱਜ ਸਾਨੂੰ ਮੈਂ ਅਪੀਲ ਕਰਨੀ ਚਾਹੁੰਦਾ, ਭਾਵੇਂ ਕਿ ਮੈਂ ਅਕਾਲੀ ਦਲ ਦਾ ਇੱਕ ਵਫਾਦਾਰ ਸਿਪਾਹੀ ਹਾਂ, ਪਰ ਮੈਂ ਅੱਜ ਸਾਰਿਆਂ ਹੀ ਬੰਧਨਾਂ ਨੂੰ, ਸਾਰਿਆਂ ਹੀ ਧੜਿਆਂ ਨੂੰ, ਸਾਰੀਆਂ ਹੀ ਪਾਰਟੀਆਂ ਨੂੰ, ਸਾਰੀਆਂ ਹੀ ਵਿਚਾਰਧਾਰਾ ਨੂੰ ਜਿਹੜੇ ਇਸ Punjab 'ਚ ਵੱਸਦੇ ਆ, ਜਿਹੜੇ ਇਹ Punjabi ਨੇ, ਇਸ Punjabi ਦੇ ਵਿੱਚ, ਇਸ Punjabi ਦੇ ਗਲਬੇ ਦੇ ਵਿੱਚ, ਇਸ Punjabi ਦੀ ਬੁੱਕਲ ਦੇ ਵਿੱਚ ਇੱਥੇ Punjabi ਹਿੰਦੂ ਵੀ ਆਉਂਦਾ, ਇੱਥੇ Punjabi ਮੁਸਲਮਾਨ ਵੀ ਆਉਂਦਾ ਜਿਹੜਾ ਆਪਣੇ ਆਪ ਨੂੰ ਮਾਣ ਕਰਦਾ Punjabi ਹੋਣ ਦਾ, ਤੇ ਇੱਥੇ ਹੋਰ ਵੀ ਧਰਮਾਂ ਦੇ ਵਰਣਾਂ ਦੇ ਲੋਕ ਜਿਹੜੇ ਆ ਇਸ Punjabi ਹੋਣ ਦਾ ਮਾਣ ਕਰਦੇ ਆ। ਸੋ ਅੱਜ ਮੈਂ ਇਹ ਸਾਰਿਆਂ ਨੂੰ ਅਪੀਲ ਕਰਦਾ ਕਿ ਅੱਜ ਜਿਹੜਾ ਫੈਸਲਾ ਅਕਾਲੀ ਦਲ ਵੱਲੋਂ ਸਰਦਾਰ Sukhbir Singh Badal ਵੱਲੋਂ ਲਿਆ ਗਿਆ, ਇਹ ਫੈਸਲਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਤਿਹਾਸਕ ਫੈਸਲਾ। ਆਉਣ ਵਾਲੇ ਦਿਨਾਂ ਵਿੱਚ ਇਸ ਗੱਲ ਨੂੰ ਯਾਦ ਕੀਤਾ ਜਾਏਗਾ। ਪਰ ਜੇ ਅੱਜ ਅਸੀਂ ਫੈਸਲੇ ਦੇ ਨਾਲ ਖੜ੍ਹ ਕੇ ਬਾਂਹ ਖੜ੍ਹੀ ਨਾ ਕੀਤੀ, ਇਸ ਦੇ ਲਈ ਕਹਿੰਦੇ ਹੁੰਦੇ ਆ ਪ੍ਰਚਾਰ ਨਾ ਕੀਤਾ, ਇਸ ਦੇ ਲਈ ਲੋਕਾਂ ਦੇ ਵਿੱਚ ਚਰਚਾ ਨਾ ਬਣਾਈ, ਤਾਂ ਮੈਨੂੰ ਲੱਗਦਾ ਫਿਰ ਰੇਲ ਗੱਡੀ ਜਿਹੜੀ ਆ ਸਟੇਸ਼ਨ ਛੱਡ ਜਾਵੇਗੀ ਤੇ ਫਿਰ ਸਾਡੇ ਪੱਲੇ ਕੁਝ ਵੀ ਪੈਣ ਵਾਲਾ ਨਹੀਂ। ਅੱਜ Punjab ਨੂੰ ਕਾਇਮ ਕਰਨ ਵਾਸਤੇ, Punjab ਦੇ ਵਜੂਦ ਨੂੰ ਕਾਇਮ ਰੱਖਣ ਵਾਸਤੇ ਅਸੀਂ ਚਾਹਾਂਗੇ ਕਿ ਬਾਹਰ ਵਿਦੇਸ਼ਾਂ 'ਚ ਬੈਠਾ ਜਿਹੜਾ Punjabi ਹੈ, ਖਾਸ ਤੌਰ ਤੇ ਸਿੱਖ ਹੈ, ਉਹ ਇਸ ਗੱਲ ਨੂੰ ਸਮਝੇ ਤਾਂ ਕਿ ਅਕਾਲੀ ਦਲ ਵੱਲੋਂ ਲਏ ਫੈਸਲਿਆਂ ਤੇ ਫੁੱਲ ਚੜਾਉਂਦਿਆਂ ਹੋਇਆਂ ਅਕਾਲੀ ਦਲ ਨੂੰ ਮਜ਼ਬੂਤ ਕਰੀਏ, Punjab ਨੂੰ ਮਜ਼ਬੂਤ ਕਰੀਏ। ਆਉਣ ਵਾਲੀਆਂ ਜਿਹੜੀਆਂ ਚੋਣਾਂ ਨੇ, ਅਸੀਂ ਕਿਸੇ ਦੀ ਮੁਥਾਜਗੀ ਜਾਂ ਕਿਸੇ ਦੀ ਫੌੜੀ ਦੇ ਮੁਥਾਜ ਨਹੀਂ ਹੈ, ਕਿਉਂਕਿ ਖਾਲਸਾ ਜਿਹੜਾ ਆਪਣੇ ਆਪ ਦੇ ਵਿੱਚ ਸਰਵੋਤਮ ਵੀ ਹੈ, ਸਰਵਉੱਚ ਵੀ ਹੈ ਤੇ ਸੋਵਰਨ ਵੀ ਹੈ। ਸੋ ਇਸ ਦਲੀਲ ਦੇ ਨਾਲ ਮੈਂ ਆਸ ਕਰਦਾ ਕਿ Punjab 'ਚ ਵਸਦਾ ਹਰ ਬਸ਼ਰ ਤੇ ਸਿੱਖ ਦੁਨੀਆ ਦੇ ਕਿਸੇ ਕੋਨੇ 'ਚ ਵਸਦਾ ਅੱਜ ਅਕਾਲੀ ਦਲ ਦੀ ਮਦਦ ਤੇ ਆਵੇ, ਅਕਾਲੀ ਦਲ ਦੀ ਪਿੱਠ ਤੇ ਆਵੇ, ਅਕਾਲੀ ਦਲ ਦੇ ਨਾਲ ਬਾਂਹ 'ਚ ਬਾਂਹ ਪਾ ਕੇ ਚੱਲੇ, ਅਕਾਲੀ ਦਲ ਦੀ ਇਸ ਜਿਹੜੀ ਕਹਿੰਦੇ ਨਾਅਰੇ ਦੀ ਇੱਕ ਸੁਰਤਾ ਦੇ ਵਿੱਚ ਆਪਣੀ ਜਿਹੜੀ ਹੈ ਉਹ ਆਵਾਜ਼ ਨਾਲ ਰਲਾਵੇ, ਤਾਂ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਇਸ Punjab ਲਈ, ਤੁਹਾਡੀ ਪਾਰਟੀ ਅਕਾਲੀ ਦਲ ਲਈ ਇੱਕ ਸੁਨਹਿਰਾ ਭਵਿੱਖ ਆਉਣ ਜਾ ਰਿਹਾ। ਆਓ ਆਪਾਂ ਸਾਰੇ ਰਲ ਕੇ ਇਸ ਦੇ ਵਿੱਚ ਸਹਿਯੋਗੀ ਬਣੀਏ ਤੇ ਇਸ ਕਾਫਲੇ ਦੇ ਹਮ ਰਾਹੀ ਵੀ ਬਣੀਏ। ਇਹ ਆਉਣ ਵਾਲੇ ਸਮੇਂ ਦੇ ਇਤਿਹਾਸ ਦੀ ਕਿਤਾਬ ਦੇ ਵਿੱਚ ਇੱਕ ਨਵਾਂ ਪੰਨਾ ਲਿਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।